ਨਮਸਕਾਰ, ਮੈਂ ਹਾਂ ਤੁਹਾਡਾ ਆਪਣਾ ਭਾਰਤ ਭੂਸ਼ਣ ਚਾਵਲਾ, ਤੁਸੀਂ ਦੇਖ ਰਹੇ ਹੋ B B news live. ਅੱਜ ਅਸੀਂ ਗੱਲ ਕਰਾਂਗੇ ਰਾਮਲੀਲਾ ਦੀ। ਸੁਨਾਮ ਦੀ ਮਸ਼ਹੂਰ ਰਾਮਲੀਲਾ, ਸ਼੍ਰੀ ਸਨਾਤਨ ਧਰਮ ਰਾਮਲੀਲਾ ਸੁਨਾਮ, ਜੋ ਕਿ ਬੱਲੀ ਵਾਲੀ ਰਾਮਲੀਲਾ ਦੇ ਨਾਮ ਤੇ ਮਸ਼ਹੂਰ ਹੈ, ਉਹਨਾਂ ਦੇ ਪਚੱਤਰ ਸਾਲ ਪੂਰੇ ਹੋਣ ਤੇ ਪਲੈਟੀਨਮ ਜੁਬਲੀ ਮਨਾ ਰਹੇ ਹਨ। ਆਓ ਉਹਨਾਂ ਦੇ ਮੈਂਬਰਾਂ ਨਾਲ ਰੂਬਰੂ ਕਰਾਈਏ। ਸ਼੍ਰੀ ਸਨਾਤਨ ਧਰਮ ਰਾਮਲੀਲਾ ਕਲੱਬ ਦੀ ਤਰਫੋਂ ਵਿਸ਼ਾਲ ਪਲੈਟੀਨਮ ਜੁਬਲੀ ਮਨਾਉਣ ਦੀਆਂ ਤਿਆਰੀਆਂ ਸ਼ੁਰੂ। ਰਾਮਲੀਲਾ ਦੌਰਾਨ ਸਮਾਜਿਕ ਤੇ ਧਾਰਮਿਕ ਕਦਰਾਂ ਕੀਮਤਾਂ ਵੱਲ ਵਿਸ਼ੇਸ਼ ਧਿਆਨ ਦਿੱਤਾ ਜਾਵੇਗਾ, ਮਨਜੀਤ ਸਿੰਘ ਕਾਕਾ। ਸ਼ਹਿਰ ਦੀ ਪ੍ਰਾਚੀਨ ਸ਼੍ਰੀ ਸਨਾਤਨ ਧਰਮ ਰਾਮਲੀਲਾ ਕਲੱਬ ਵੱਲੋਂ ਸਾਲ ਦੋ ਹਜ਼ਾਰ ਚੌਵੀ ਦੀ ਰਾਮਲੀਲਾ ਦੀਆਂ ਤਿਆਰੀਆਂ ਸ਼ੁਰੂ ਕਰ ਦਿੱਤੀਆਂ ਗਈਆਂ ਹਨ। ਇਸ ਸੰਬੰਧੀ ਅੱਜ ਤੋਂ ਚੱਲ ਰਹੀ ਆ ਰਹੀ ਰਿਵਾਇਤ ਅਨੁਸਾਰ ਗੁੱਗੜ ਨੌਮੀ ਤੋਂ ਬਾਅਦ ਰਾਮਲੀਲਾ ਦੀਆਂ ਤਿਆਰੀਆਂ ਸ਼ੁਰੂ ਕਰ ਦਿੱਤੀਆਂ ਗਈਆਂ ਹਨ। ਰਾਮਲੀਲਾ ਦੀਆਂ ਤਿਆਰੀਆਂ ਸੰਬੰਧੀ ਸਨਾਤਨ ਧਰਮ ਰਾਮਲੀਲਾ ਕਲੱਬ ਦੀ ਮੀਟਿੰਗ ਅੱਜ ਸਵਾਮੀ ਦੇਵ ਸਿੰਘ ਅਤੇ ਪ੍ਰਧਾਨ ਮਨਜੀਤ ਸਿੰਘ ਕਾਕਾ ਦੀ ਅਗਵਾਈ ਹੇਠ ਹੋਈ। ਸਾਲ ਦੋ ਹਜ਼ਾਰ ਚੌਵੀ ਲਈ ਰਾਮਲੀਲਾ ਦੇ ਮੰਚਨ ਸੰਬੰਧੀ ਸਾਰੇ ਮੈਂਬਰਾਂ ਨਾਲ ਵਿਚਾਰ ਵਟਾਂਦਰਾ ਕੀਤਾ ਗਿਆ। ਇਸ ਵਾਰ ਰਾਮਲੀਲਾ ਕਲੱਬ ਦੇ ਪਚੱਤਰ ਸਾਲ ਪੁਰਾਣੇ ਹੋਣ ਤੇ ਪਲੈਟੀਨਮ ਜੁਬਲੀ ਨੂੰ ਸ਼ਾਨੋ ਸ਼ੌਕਤ ਨਾਲ ਮਨਾਉਣ ਦਾ ਫੈਸਲਾ ਕੀਤਾ ਗਿਆ। ਪਚੱਤਰ ਸਾਲਾਂ ਦੇ ਦੌਰਾਨ ਸਟੇਜ ਤੇ ਸੇਵਾ ਕਰਨ ਵਾਲੇ ਸਾਰੇ ਪੁਰਾਣੇ ਕਿਰਦਾਰਾਂ ਨੂੰ ਬੁਲਾ ਕੇ ਸਨਮਾਨਿਤ ਕੀਤਾ ਜਾਵੇਗਾ। ਜੋ ਪਾਤਰ ਆਪਣੀ ਸੰਸਾਰਕ ਯਾਤਰਾ ਪੂਰੀ ਕਰਕੇ ਪ੍ਰਭੂ ਚਰਨਾਂ ਵਿੱਚ ਜਾ ਬਿਰਾਜੇ ਹਨ, ਉਹਨਾਂ ਦੇ ਪਰਿਵਾਰਕ ਮੈਂਬਰਾਂ ਨੂੰ ਬੁਲਾ ਕੇ ਸਨਮਾਨਿਤ ਕੀਤਾ ਜਾਵੇਗਾ। ਇਸ ਮੌਕੇ ਸਟੇਜ ਨੂੰ ਸਮਰਪਿਤ ਸਮੂਹ ਮੈਂਬਰਾਂ ਵਿੱਚ ਭਾਰੀ ਉਤਸ਼ਾਹ ਦੇਖਣ ਨੂੰ ਮਿਲਿਆ। ਮੀਟਿੰਗ ਦੌਰਾਨ ਸੰਬੋਧਨ ਕਰਦੇ ਹੋਏ ਮਨਜੀਤ ਸਿੰਘ ਕਾਕਾ ਨੇ ਕਿਹਾ ਕਿ ਸਾਡੇ ਸਾਰੇ ਮੈਂਬਰ ਬਹੁਤ ਹੀ ਅਨੁਸ਼ਾਸਿਤ ਹਨ ਅਤੇ ਸਟੇਜ ਦੀ ਮਰਿਆਦਾ ਦੀ ਪਾਲਣਾ ਕਰਦੇ ਹਨ। ਰਾਮਲੀਲਾ ਮੰਚ ਦੌਰਾਨ ਸਮਾਜਿਕ ਅਤੇ ਧਾਰਮਿਕ ਕਦਰਾਂ ਕੀਮਤਾਂ ਵੱਲ ਵਿਸ਼ੇਸ਼ ਧਿਆਨ ਦਿੱਤਾ ਜਾਵੇਗਾ। ਅਜਿਹਾ ਕੁਝ ਵੀ ਬਰਦਾਸ਼ਤ ਨਹੀਂ ਕੀਤਾ ਜਾਵੇਗਾ ਜੋ ਰਮਾਇਣ ਦੀ ਮਰਿਆਦਾ ਦੇ ਵਿਰੁੱਧ ਹੋਵੇ। ਇਸ ਵਾਰ ਮੈਂਬਰਾਂ ਨੇ ਕੁਝ ਨਵਾਂ ਅਤੇ ਵਿਸ਼ੇਸ਼ ਕਰਨ ਦੀ ਇੱਛਾ ਪ੍ਰਗਟਾਈ, ਤਾਂ ਜੋ ਸਰੋਤਿਆਂ ਦਾ ਵਿਸ਼ੇਸ਼ ਧਿਆਨ ਲੀਲਾ ਵੱਲ ਖਿੱਚਿਆ ਜਾ ਸਕੇ। ਇਸ ਮੌਕੇ ਸਵਾਮੀ ਦੇਵ ਸਿੰਘ, ਮਨਜੀਤ ਸਿੰਘ ਕਾਕਾ, ਮੁੱਖ ਸਲਾਹਕਾਰ ਨਰੇਸ਼ ਸ਼ਰਮਾ ਸ਼ਾਸਤਰੀ, ਦੇਸ਼ਰਾਜ ਪੰਮੀ, ਨਰੇਸ਼ ਅੱਤਰੀ, ਡਾਇਰੈਕਟਰ ਰਾਜੀਵ ਮਿੰਟਾ, ਜਤਿੰਦਰ ਗਰਗ ਬਿੱਟੂ, ਬੰਟੀ ਧੀਮਾਨ, ਵਿਜੇ ਕੁਮਾਰ ਕਾਲਾ, ਰਜੇਸ਼ ਕੁਮਾਰ ਬੱਬੂ, ਗਗਨ ਅਤੇ ਹੋਰ ਮੈਂਬਰ ਹਾਜ਼ਰ ਸਨ।
ਸਭ ਤੋਂ ਪਹਿਲਾਂ B B C news ਦੇ ਦਰਸ਼ਕਾਂ ਨੂੰ ਜੈ ਸ਼੍ਰੀ ਰਾਮ। ਮੈਂ ਤੁਹਾਡੇ B B C news channel ਦੇ ਰਾਹੀਂ ਸਾਰੇ ਦਰਸ਼ਕਾਂ ਨੂੰ ਇਹ ਦੱਸਣਾ ਚਾਹੁੰਦਾ ਹਾਂ ਕਿ ਸ੍ਰੀ ਸਨਾਤਨ ਧਰਮ ਰਾਮਲੀਲਾ ਕਲੱਬ, ਜਿਹੜੇ ਕਿ ਸਭ ਤੋਂ ਪ੍ਰਾਚੀਨ ਕਲੱਬ ਹੈ, ਜਿਸ ਦੀ ਸਟੇਜ ਦੀ ਮਾਨਤਾ ਹੈ ਕਿ ਇੱਥੇ ਸਭ ਦੀਆਂ ਮੰਨਤਾਂ ਪੂਰੀਆਂ ਹੁੰਦੀਆਂ ਨੇ, ਇਸ ਵਾਰ ਪਚੱਤਰ ਸਾਲ ਪੂਰੇ ਹੋਣ ਤੇ ਬਹੁਤ ਹੀ ਸ਼ਾਨਦਾਰ ਢੰਗ ਨਾਲ ਪਲਾਟੀਨਮ ਜੁਬਲੀ ਮਨਾਉਣ ਜਾ ਰਿਹਾ ਹੈ।
ਇਸ ਦੌਰਾਨ ਸਾਡੇ ਪ੍ਰਧਾਨ ਮਨਜੀਤ ਸਿੰਘ ਕਾਕਾ, ਸਵਾਮੀ ਦੇਵ ਸਿੰਘ ਜੀ ਦੀ ਅਗਵਾਈ ਦੇ ਵਿੱਚ ਸਾਰੇ ਪਾਤਰਾਂ ਨਾਲ ਵਿਚਾਰ ਵਿਮਰਸ਼ ਕਰਕੇ ਇਹ ਮਤਾ ਪਾਸ ਕੀਤਾ ਗਿਆ ਕਿ ਇਸ ਵਾਰ ਜੋ ਪਾਤਰ ਇਹ ਸਾਰੇ ਕੁੱਲ ਸਮੇਂ ਦੌਰਾਨ ਆਪਣੀ ਸੇਵਾ ਨਿਭਾ ਕੇ ਜਾ ਚੁੱਕੇ ਹਨ, ਉਹਨਾਂ ਨੂੰ ਵੀ ਸਾਦਰ ਆਮੰਤਰਿਤ ਕੀਤਾ ਜਾਵੇਗਾ ਅਤੇ ਜੋ ਪਾਤਰ ਆਪਣੀ ਸੰਸਾਰਿਕ ਯਾਤਰਾ ਪੂਰੀ ਕਰਕੇ ਪ੍ਰਭੂ ਚਰਨਾਂ ਵਿੱਚ ਜਾ ਬਿਰਾਜੇ ਹਨ, ਤਾਂ ਉਹਨਾਂ ਦੇ ਪਰਿਵਾਰਿਕ ਮੈਂਬਰਾਂ ਨੂੰ ਸਾਦਰ ਆਮੰਤਰਿਤ ਕਰਕੇ ਸਨਮਾਨਿਤ ਕੀਤਾ ਜਾਏਗਾ। ਜਿਹੜੇ ਮੌਜੂਦਾ ਪਾਤਰ ਹਨ, ਉਹਨਾਂ ਦਾ ਤਾਂ ਸਨਮਾਨ ਵੱਖਰਾ ਹੀ ਹੈ ਅਤੇ ਇਸ ਦੇ ਨਾਲ ਨਾਲ ਇਹ ਵੀ ਫੈਸਲਾ ਕੀਤਾ ਗਿਆ ਹੈ, ਜੋ ਪ੍ਰਧਾਨ ਮਨਜੀਤ ਸਿੰਘ ਕਾਕਾ ਜੀ ਦਾ ਹੁਕਮ ਹੈ ਕਿ ਜਦ ਕਿ ਸਾਡੇ ਸਾਰੇ ਪਾਤਰ ਬਹੁਤ ਹੀ ਅਨੁਸ਼ਾਸਿਤ ਹਨ, ਪਰ ਫਿਰ ਵੀ ਪ੍ਰਧਾਨ ਮਨਜੀਤ ਸਿੰਘ ਕਾਕਾ ਜੀ ਵੱਲੋਂ ਇਹ ਸਾਫ਼ ਹਦਾਇਤਾਂ ਦਿੱਤੀਆਂ ਗਈਆਂ ਹਨ ਕਿ ਅਨੁਸ਼ਾਸਨ ਕਿਸੇ ਵੀ ਹਾਲਤ ਵਿੱਚ ਭੰਗ ਨਹੀਂ ਹੋਣ ਦਿੱਤਾ ਜਾਵੇਗਾ ਤੇ ਪੂਰੀ ਲੀਲਾ ਦੌਰਾਨ ਪ੍ਰਭੂ ਸ਼੍ਰੀ ਰਾਮ ਦੀ ਮਰਿਆਦਾ ਕਾਇਮ ਰੱਖੀ ਜਾਏਗੀ। ਜੈ ਸ਼੍ਰੀ ਰਾਮ।